ਹਾਂਜੀ, ਸਤਿ ਸ੍ਰੀ ਅਕਾਲ ਜੀ ਦੋਸਤੋ।
ਮਹਾਰਾਜ ਗੁਰੂ ਨਾਨਕ ਦੇਵ ਮਹਾਰਾਜ ਦੁਨੀਆ ਪਤੀਆਂ ਪਹੁੰਚਿਓ ਬਾਬਾ ਜੀ, ਪਤੀ ਚੜਾਇਓ ਪਾਰ।
ਅੱਜ ਦੀ ਵੀਡੀਓ ਕੀਤੀ ਅਰਦਾਸ ਚਾਲੂ, ਗਿਆਰਾਂ ਵੱਜ ਲੱਗੇ ਆ ਤੇ ਬੀਬੀ ਹੁਣਾਂ ਨੂੰ ਨੀਂਦ ਨਹੀਂ ਜੇ ਆਉਂਦੀ।
ਗਿਆਰਾਂ ਗਿਆਰਾਂ ਵੱਜ ਗਏ ਆ।
ਬੀਬੀਆਂ ਦੀ ਗਰਮੀ ਬਹੁਤ ਲੱਗਣ ਡਈ ਆ, ਏਸੀ ਤੋਂ ਬਿਨਾਂ ਸੋਇਆ ਨਹੀਂ ਜਾਂਦਾ ਇਹਦੇ ਕੋਲ।
ਨਾ ਭਰਾ, ਮੈਂ ਸੂਈਆਂ ਬੜੀ ਚੁੱਭਦੀਆਂ ਈ।
ਅੱਛਾ।
ਮੈਂ ਆਇਆ ਜਾਂ ਪਹਿਲਾਂ ਮੈਂ ਇੱਧਰ ਮੱਛਰ ਲੜਦਾ ਰਿਹਾ, ਮੈਂ ਕਿਹਾ ਮੱਛਰ ਆ ਗਿਆ, ਕਿੱਥੋਂ ਆ ਗਿਆ। ਹੁਣ ਵੀ ਆਹ ਸੂਈਆਂ ਚੁੱਭਣ ਡਈਆਂ, ਪਤਾ ਕੀ ਹੋ ਗਿਆ।
ਹਾਂ।
ਚੰਗਾ ਆ ਏਸੀ ਲੱਗਾ ਤੇ ਭਰਾ ਤੇਰੇ ਕਿ ਜਾਨ ਪੈ ਗਈ ਆ।
ਅੱਛਾ।
ਮੰਦਾ ਹਾਲ ਹੀ ਨਹੀਂ ਤੇ ਕੀ ਬੰਦਾ।
ਆਪਾਂ ਪਾਇਆ ਨਾ, ਹੁਣ ਵੀਰ ਮੰਗਦੇ ਆ ਕਿ ਫਨੀ ਫਨੀ ਜਿੱਦਾਂ ਆਪਾਂ ਆਪਾਂ ਹੁਣ ਪਾਇਆ ਕਰਨਾ ਕਮੇਡੀ ਵੀ ਵਿੱਚ ਹੀ, ਸਾਰੇ ਮੈਸੇਜ ਵੀ ਦਿਆ ਕਰਾਂਗੇ ਵੀਰੋ।
ਹੈਂ
ਸਾਰਾ ਮੈਸੇਜ ਵੀ ਵੀਡੀਓ ਵਿੱਚ ਆਇਆ ਕਰੂਗਾ ਤੇ ਕਮੇਡੀ ਵੀ ਆਇਆ ਕਰੂਗੀ ਤੇ ਲੜਾਈ ਵੀ ਆਇਆ ਕਰੂਗੀ, ਕਰਿਆ ਕਰੂਗੀ ਬੀਬੀ ਸਾਡੀ।
ਹਾਂ ਆ ਬੀਬੀ ਅੱਗੇ ਤਕੜੀ ਲੜਾਈ ਨੂੰ ਬਥੇਰੀ।
ਠੀਕ ਆ। ਬਹੁਤ ਜ਼ਿਆਦੀ।
ਚੁੱਪ ਕਰੋ ਤੇ ਵੇਖੀ ਜਾਊ। ਆਹੋ,
ਹਾਂ।
ਇੱਕ ਉਧਰ ਉਧਰ ਮੈਂ ਸੜ ਪਾ ਕੇ ਘਰ ਨੂੰ ਆ ਜਾਂਦੀ ਆ। ਉਹ ਸਾੜੀ ਜਾਂਦੀ ਤੇ ਸਾੜੀ ਜਾਂਦੀ, ਸਾੜੀ ਜਾਂਦੀ ਆ, ਹੋਰ ਉਹਨੂੰ ਕੰਮ ਹੀ ਕੋਈ ਨਹੀਂ।
ਅੱਛਾ।
ਆਹੋ, ਉਹ ਜਦੋਂ ਜਾਓ ਐ ਫਿਰ ਦੇ ਧਲੁਕਣੀ ਵਾਂਗੂ, ਕਦੀ ਐਂ ਨੂੰ ਜਾਂਦੀ, ਕਦੀ ਐਂ ਨੂੰ ਜਾਂਦੀ, ਕਦੀ ਘੁੰਮਦੀ ਫਿਰਦੀ।
ਉਹ ਵੇਲਾ ਉਹਨੇ ਗਾਣੇ ਲਾਏ ਉਹਨੇ।
ਕਹਿੰਦੇ ਹੋਰ ਇਹਨੇ ਕੀ ਕਰੇ, ਇੱਕੋ ਪਰੇ ਕਦੋਂ ਕਦੋਂ ਉਹ ਲਾਈ ਜਾਂਦੀ, ਉਹ ਲਾਈ ਜਾਂਦੀ।
ਹੋ ਰਿਹਾ।
ਕੀ ਲਾਈ ਜਾਂਦੀ? ਵੱਡੀ ਲੱਗੀ ਗਾਉਣੇ ਤੇ ਬਾਹਰ ਚਲਾ ਕੇ ਮੈਂ ਮਾਨਾ ਮੁੰਡੇ ਗਾਉਣ ਲਾਉਣੇ, ਤੂੰ ਬੜੀ ਹੈਗੀ ਆ। ਰੱਬ ਦਾ ਨਾਮ ਲਓ ਕੜੀ।
ਕੋਈ ਮੁੰਡੇ ਕੁੜੀ ਚ ਫਰਕ ਨਹੀਂ ਰੱਖੀਦਾ।
ਕਿਆ ਫਰਕੋ ਅੱਜ? ਆਹੋ,
ਉਹ ਗੱਲ ਨਹੀਂ ਆਉਂਦੀ।
ਅੱਜ ਪੈਸਾ ਹੈਗਾ ਕੋਈ ਕਿ ਨਹੀਂ ਵਿੱਚ?
ਹੈਗੇ ਆ।
ਹੈਗੇ, ਮੈਂ ਕੁੜੀ ਨੂੰ ਫੋਨ ਲਾਉਣਾ ਹੈ।
ਆ ਲਾ ਦਿੰਨੇ ਆਏ, ਬਾਰਾਂ ਵੱਜਣ ਦੇ ਰਾਤ ਦੇ ਤੇ ਤੈਨੂੰ ਹੁਣ ਫੋਨ ਦੀ ਪਈ।
ਕੋਈ ਨਹੀਂ, ਬਾਰਾਂ ਵਜੇ ਅਸੀਂ ਨਹੀਂ ਸੁੱਤੇ ਤੇ ਸੌਂ ਗਏ ਆ।
ਸੌਂ ਗਏ ਹੋਣੇ ਆ, ਤੈਨੂੰ ਨੀ ਨੀਂਦ ਆਉਣ ਡਈ।
ਕਿਹੜੇ ਵੇਲੇ ਸੌਂ ਗਏ? ਆ ਨੀਂਦ ਨੀ ਉਹ ਮੈਂ ਨੀ ਸਵੇਰ ਦਾ ਉਹਨਾਂ ਨੇ ਵਾਢੀ ਕਰਕੇ ਤੇ ਉਹ ਜ਼ਿਆਦੇ ਸੌਂ ਗਏ, ਤੁਸੀਂ ਜਾਗਦੇ ਜੋ ਸੌਂ ਗਏ ਆ।
ਆਹੋ।
ਆਹੋ ਆਹੋ ਕਰਦੇ। ਲਾਈ ਕੁੜੀ ਨੂੰ ਫੋਨ?
ਹੈਂ?
ਲਾ ਦੇਗਾ?
ਲਾਉਨੇ ਆ, ਪਾਪਾ ਨੂੰ ਰੋਟੀ ਖਾ ਕੇ ਅੰਦਰ ਆਉਣ ਲੈਣ ਦੇ।
ਅੱਛਾ, ਫੇਰ ਲਾਏਗਾ? ਫੇਰ ਤੂੰ ਆਖਣਾ ਸੌਂ ਗਏ ਆ।
ਲਾ ਦਾਂਗੇ, ਕੋਈ ਨੀ। ਸੌਂ ਗਏ ਉਹ, ਬੜੇ ਚਿਰਾਂ ਦੇ ਸੁੱਤੇ, ਬਾਰਾਂ ਵੱਜਣ ਦੇ ਉੱਤੇ।
ਤੈਨੂੰ ਪਤਾ ਸਵਾ ਗਏ ਆ।
ਹੋਰ।
ਆ ਲਾ ਦੇਗਾ, ਕੀ ਹੋ ਜੂ ਉੱਥੇ, ਕੀ ਘੜੀ ਨਾ ਤੇ ਮੈਂ ਤਾਂ ਆਪ ਪਵਾ ਲੈਣੇ ਪੈਸੇ, ਬਸ ਆ ਕੇ ਪਵਾਉਣੇ ਹੀ ਪਵਾਉਣੇ, ਜ਼ਰੂਰ ਪਵਾਉਣੇ ਆ। ਬਹੁਤ ਜਾਨ ਔਖੀ ਹੈ, ਬੜੀ ਔਖੀ ਜਾਨ ਹੈ ਭਰਾਵਾ, ਕਿ ਲਾ ਕੇ ਨਹੀਂ ਦਿੰਦਾ।
ਤੇ ਪਵਾਲਾ, ਆਸਾਨ ਕਰਦੀ ਆ। ਤੇ ਸਾਨ ਕਰਦੀ, ਪਵਾਲਾ।
ਆ ਗਿਆ।
ਲੈ
ਲੈ ਆ ਵੀ ਚੱਲੀ ਓ ਕਿਤੇ।
ਆਏ ਆਵਾਜ਼ ਕੀ
ਹੋਇਆ ਭੱਜ ਕੇ ਮਾਰ ਪਈ।
ਹੈਂ, ਅਹਿਸਾਨ ਕਰਦੀ ਤੂੰ?
ਆਹੋ। ਸਾਂਝ ਨਹੀਂ ਗੱਲ ਹੁੰਦੀ।
ਆਹੋ।
ਮੈਂ ਕੋਈ ਗੱਲ ਨਹੀਂ ਕਰਾਉਂਦਾ ਐਡੇ ਕਿਤੇ। ਮੈਂ ਨੀ ਐ ਫੋਨ ਪਰ ਬਾਜ਼ੀਆਂ ਨੂੰ ਖੇਡਣ ਡੇ, ਬਾਜ਼ੀਆਂ ਜੇ ਬਾਜ਼ੀਆਂ ਨਾਲ ਖੇਡੀ ਤੇ ਇਸ ਤਰ੍ਹਾਂ ਖੇਡਣ ਡੇ।
ਤੇ ਤੂੰ ਵੀ ਖੇਡਿਆ ਕਰ, ਤੂੰ ਕਿਉਂ ਨਹੀਂ ਖੇਡਦੀ? ਤੂੰ ਵੀ ਖੇਡ ਲਿਆ ਕਰ।
ਸਿਆਣੇ ਬਿਆਣੇ ਕੀ ਧੌਲੇ ਝਾਟੇ ਚਿੱਟੀਆਂ ਦਾੜੀਆਂ ਵਾਲੇ ਵੀ ਮੋਬਾਈਲ ਹੀ ਫੜੀ ਫਿਰਦੇ, ਪਰ ਕੀ ਹੋ ਗਿਆ ਮੁਲਕ ਨੂੰ?
ਜਾ ਏ।
ਮੁਲਕ ਤਾਂ ਸ਼ਦਾਈ ਹੋ ਗਿਆ ਜਾਪਦਾ।
ਹੁਣ ਤੂੰ ਮੋਬਾਇਲਾਂ ਤੇ ਤੂੰ ਹੁਣ ਫੋਨ ਲਾ ਤੇ ਫੋਨ ਨਹੀਂ ਲਾਇਆ ਤੇ ਹੁਣ ਮੋਬਾਇਲਾਂ ਨੂੰ ਮਾਰਾਂ ਨੇ।
ਪਾਗਲਾਂ ਨੂੰ ਗੱਲਾਂ ਕਰੀ ਜਾਂਦੇ, ਜੇ ਗਲੀ ਨੂੰ ਪੈਂਦੇ ਗਲੀ ਉਹ ਗਲੀ ਜੇ ਬ- ਜੇ ਤੁਰੇ ਜਾਂਦੇ ਤਾਂ ਫੋਨ, ਉੱਥੇ ਬਹਿੰਦੇ ਤਾਂ ਫੋਨ। ਤੋਬਾ ਰੱਬਾ ਤੋਬਾ, ਵਾਹਿਗੁਰੂ ਤੋਬਾ।
ਫੋਨ ਦੇ ਤੇ ਨਜ਼ਾਰੇ।
ਇਹ ਮਹਾਰਾਜ ਕਲਯੁੱਗ ਤੋਂ ਬਚਾ ਲਾ।
ਕੁਝ ਨਹੀਂ ਹੁੰਦਾ।
ਇੰਨਾ ਫੋਨ, ਇੰਨੇ ਫੋਨ। ਕੋਈ ਵੇਂਦਾ ਕੋਈ ਅੱਗੇ ਕਹਾਣੀਆਂ ਵੀ ਨਹੀਂ, ਬਾਤਾਂ ਸੁਣਦੇ ਸੀ।
ਹੂੰ।
ਰੱਬ ਦੀ ਕਹਾਣੀ ਸੁਣਨੀ, ਆਖਣਾ ਸਾਨੂੰ ਗਾ- ਗੱਲ ਸੁਣਾ ਕੋਈ, ਰੱਬ ਦੀ ਕਹਾਣੀ ਸੁਣਾ।
ਹਾਂ।
ਹੁਣ ਪਤਾ ਕੀ ਆ?
ਕੀ?
ਫੋਨ 'ਚ ਵੜੇ ਹੀ, ਉਹਦਾ ਗਾਉਣ ਸੁਣ ਲਾ, ਉਹਦਾ ਗਾਉਣ ਸੁਣ ਲਾ, ਬੁੱਢੀਆਂ ਦੇ ਨਾਮ ਜਪਣ ਡਏ ਆ ਗਾਉਣ ਵਾਲੇ। ਉਹ ਸੁਣ ਨਹੀਂ ਸਕਦੇ।
ਤੇ ਸੁਣ ਨਹੀਂ ਸਕਦੇ ਗਾਣੇ? ਹੁਣ ਸੁਣਨ ਲਈ ਰੱਖੇ ਆ।
ਇਹ ਰੱਬ ਦੀ ਕਹਾਣੀ ਵੀ ਸੁਣ ਲਓ।
ਕੁਝ ਨਹੀਂ ਹੁੰਦਾ, ਸੁਣਨੇ ਗਾਣੇ ਸੁਣਨੇ ਹੁਣ ਹੁਣ ਕਰੀਏ।
ਤੇ ਰੱਬ ਮਹਾਰਾਜ ਰੱਬ ਮਾੜਾ।
ਉਹ ਵੀ ਸੁਣਨੇ ਆ ਅਸੀਂ, ਰਾਤ ਸਵੇਰੇ ਬਾਣੀ ਵੀ ਲਾਈ ਦੀ ਆ।
ਮੈਂ ਨੀ ਵੇਖਿਆ।
ਤੇ ਤੂੰ ਨਹੀਂ ਵੇਖਦੀ?
ਮੈਂ ਕੀ ਵੇਖਣਾ ਤੇ ਲੱਗੀ ਬਾਣੀ ਸੁਣਦਾ ਜੀ।
ਉਹ ਆਹ ਖਾਣ ਡਈ ਹੁਣ।
ਇਹ ਕੀ ਲਈ ਆ? ਕੀ ਲਈ ਆ ਨੀ? ਕੀ ਲੈ, ਇਹਦੀ ਆਵਾਜ਼ ਹੀ ਨਿਕਲ ਰਹੀ। ਜਾ ਬਹਿ ਮਾਨਾ ਫਿਰ। ਆ ਸੰਗ ਤੇਰਾ ਬੈਠਾ।
ਸਬਜ਼ੀ ਆ।
ਤੂੰ ਗਰਾਰੇ ਕਰ।
ਕਰ ਲੈਂਦੀ ਕਰ ਲੈਂਦੀ ਆ।
ਆਹੋ, ਗਰਾਰੇ ਕਰਦੀ ਨੀ ਜੀ ਤੇ
ਗਰਾਰੇ ਗਰਾਰੇ ਸਵੇਰੇ ਕਰੂੰਗਾ ਗਲੇ ਤੇ ਤੇਲ ਮਲ ਕੇ।
ਤੇਲ ਮਲ ਦੇਣੀ ਆ। ਤੂੰ ਵੀ ਖਾਈ ਜਾਨੀ ਜੋ ਖੱਟੀ ਮਿੱਠੀ ਚੀਜ਼ਾਂ ਖਾਈ ਜਾਨੀਆਂ, ਖਾਈ ਜਾਨੀਆਂ।
ਆ ਕੱਟੀ ਆ ਕੱਟੀ ਆ।
ਨਹੀਂ, ਇਹ ਠੀਕ ਆ, ਸਬਜ਼ੀ ਆ।
ਫੇਰ
ਇਹ ਖਾ ਲਾ, ਖਾ ਸਬਜ਼ੀ ਆ।
ਆ ਬੀਬੀ ਆਂਦੀ ਹੈ ਕਿ ਕਿਸੇ ਨੂੰ ਫੋਨ ਨਹੀਂ ਲਾ ਦਿੰਦੇ, ਕੋਈ ਨਹੀਂ ਆਖੇ ਲੱਗਦਾ ਮੇਰੇ।
ਨਹੀਂ, ਮੈਂ ਹੁਣ ਆਪਣੇ ਪੈਸੇ ਪਾਉਣੇ ਆ।
ਪਵਾ ਲਾ, ਆਸਾਨ ਜਿਹਾ ਨਾ ਕਰਿਆ ਕਰ ਅੱਜ।
ਵੇਖੋ ਹੁਣ ਕਿੱਦਣ ਪਵਾ ਲੈਣੇ, ਬਸ ਤੇ ਫੜਾਉਣਾ ਤੁਹਾਨੂੰ ਵੀ ਨਹੀਂ ਗਾ, ਦੇਣਾ ਨਹੀਂ ਤੁਹਾਨੂੰ ਫੋਨ।
ਨਾ ਨਹੀਂ
ਤੁਸੀਂ ਮੇਰੇ ਮਗਰ ਮਗਰ ਭੱਜੇ ਫਿਰੋਗੇ ਵੀ ਫੋਨ ਦੇ।
ਉਹ ਟੱਚ ਚ ਬੜਾ।
ਤੂੰ ਟੱਚ ਲਿਆਉਣਾ ਵਾ।
ਟੱਚ ਦੀ ਨਹੀਂ ਗੱਲ ਹੁੰਦੀ, ਇੱਕ ਗੱਲ ਦੀ ਹੁੰਦੀ ਗੱਲ।
ਆਹੋ।
ਆਹੋ, ਇਸ ਤਰ੍ਹਾਂ ਹੀ ਆ, ਜਿੱਦਾਂ ਤੁਸੀਂ ਕਰਾਉਂਦੇ ਕਰਾਉਣੀ ਮੈਂ ਵੀ ਨਹੀਂ ਗੱਲ।
ਤੂੰ ਕਰਾਉਣੀ ਹੁੰਨੀ, ਤੈਨੂੰ ਪਤਾ ਹੀ ਆ ਸਾਡੇ ਦਾ।
ਹਾਂ, ਵੇਖਿਆ ਮੈਂ ਤੁਹਾਨੂੰ ਜਿਸ ਤਰ੍ਹਾਂ ਤੁਸੀਂ ਹੈਗੇ ਜੋ।
ਹਾਂ।
ਆਹ ਕੀ ਆ ਜ਼ਮਾਨਾ ਕਿਤੇ ਕਿਹੋ ਜਿਹਾ ਆ ਗਿਆ, ਤੋਬਾ ਰੱਬਾ ਮਹਾਰਾਜ। ਜੰਮਦਾ ਬੱਚਾ ਵੀ ਫੋਨ ਫੜੀ ਫਿਰਦਾ। ਉਹ ਵੀ
ਸਹੀ ਗੱਲ ਆ।
ਚਾਹ ਨਾ ਬਣਵਾਈਏ ਵੇ?
ਆਂਦਾ ਮੈਂ ਫੋਨ ਨਹੀਂ। ਹੈਂ?
ਚਾਹ।
ਕੀ?
ਚਾਹ ਬਣਾਈਏ?
ਹਾਂ, ਬਣਾ ਲਓ, ਕਿੰਨੇ ਬਣਾਉਣੀ ਆ?
ਮੰਮੀ ਬਣਾਊਗੀ ਜਾਂ ਤੂੰ?
ਨਹੀਂ, ਮੈਂ ਨਹੀਂ, ਉਹਨੂੰ ਆਖ ਉਹ ਬਣਾਉਂਗੀ।
ਤੂੰ ਬਣਾ ਸਗੋਂ।
ਨਾ ਭਰਾਵਾ, ਮੇਰੀ ਨੀ ਮਾਂ।
ਨੀਂਦ ਤੇ ਅੱਗੇ ਨਹੀਂ ਆਉਂਦੀ, ਚੱਲ ਚਾਹ ਪੀ ਲੈਨੇ।
ਨਾ ਨਾ, ਨੀਂਦ ਨਹੀਂ ਆਉਂਦੀ, ਚਾਹ ਨਹੀਂ ਪੀਣੀ ਹੈ, ਰਹਿਣ ਦੋ ਐ ਵੇਲੇ।
ਅੱਗੇ ਤੂੰ ਬਾਰਾਂ ਵਜੇ ਆ ਤੇ ਨੀਂਦ ਤੈਨੂੰ ਆਉਣ ਨਹੀਂ ਡਈ।
ਸਵੇਰ ਸਵੇਰ ਬਣਾਉਂਦੇ ਨੀ ਚਾਹ?
ਨਹੀਂ ਕਹਿੰਦੀ।
ਆਂਦੀ ਬਣਾ ਨਾ ਬਣਾਈ ਨਿੱਕੇ ਨਾ ਬਣਾਈ ਨਾ ਮੈਂ ਨੀਂਦ ਨਹੀਂ ਆਉਂਦੀ। ਅੱਗੇ ਤੇ ਬੈਠੇ ਰਮਾਨਾ ਅੱਗੇ ਆਏ ਨਾਲੇ ਵੇਖਣ ਡਏ ਆ ਬਿੱਲੀ।
ਤੂੰ ਸਾਰਾ ਟੱਬਰ ਵੀ ਠਾਇਆ ਆ।
ਬਿੱਲੀ ਨੂੰ ਝਾਕਣ ਡਏ ਆ, ਨੀਂਦ ਨਾ ਨੀਂਦ ਆਵੇ ਤੇ ਨਾ ਸੋਈਏ।
ਆਹੋ।
ਬਾਰਾਂ ਵਜੇ ਪਤਾ ਕਿਉਂ ਨਹੀਂ ਵੱਜੇ?
ਕਿਉਂ ਨਹੀਂ ਵੱਜੇ?
ਵੀ ਨਹੀਂ, ਇਹ ਵੇਲੇ ਨੀਂਦ ਨਹੀਂ ਆਉਂਦੀ ਹੁੰਦੀ।
ਤੂੰ ਕਿੰਨੇ ਵਜੇ ਸੌਣਾ ਫਿਰ?
ਅਸੀਂ ਤਾਂ ਦੋ ਦੋ ਵਜੇ ਸੌਂਦੇ ਹੁੰਦੇ ਆ।
ਆਹੋ।
ਉਹ ਨੀਂਦ ਹੀ ਉਦੋਂ ਆਉਂਦੀ ਆ। ਫਿਰ ਦਿਨੇ ਉੱਠਿਆ ਨਹੀਂ ਜਾਂਦਾ, ਫਿਰ ਦਿਨੇ ਬੈ ਵੇਖੀਦਾ ਜਦੋਂ ਐ ਸੂਰਜ ਨਿਕਲਿਆ ਹੁੰਦਾ ਚੰਗੀ ਤਰ੍ਹਾਂ, ਫੇਰ ਉੱਠੀਦਾ ਈ।
ਆਹੋ।
ਇਹਦਾ ਹੋਰ ਖਾ ਲਾ, ਰੱਜ ਕੇ ਖਾ, ਰੱਜ ਕੇ। ਠੀਕ ਆ ਖਾ।
ਮੇਰੀ ਜਾਨ ਗਰਮ।
ਆਹੋ।
ਮੁੜ ਕੇ ਬਾਹੋਂ ਫੜ ਕੇ ਬਾਹਰ ਕੱਢ ਕੇ ਲਿਆਓ। ਆਖੇ ਮੈਂ ਕੱਪੜੇ ਪਾਏ, ਮੈਨੂੰ ਲੈ ਜਾਓ।
ਹਾਂ, ਪਹਿਲਾਂ ਆ ਕੇ ਕੁੰਡੀ ਗਈ ਅੰਦਰੋਂ, ਕੁੰਡੀ ਤੇ ਬਾਹਰੋਂ ਵੱਜੀ ਸੀ ਕੁੰਡੀ।
ਭਲਾ ਕੀ ਗੱਲ ਹੈ, ਸੱਚੀ ਗੱਲ ਦੱਸਾਂ, ਉਹ ਜਿਹੜਾ ਇਹਦਾ ਖੱਬਾ ਪੈਰ ਹੈ ਨਾ, ਸੌ ਜਾਂਦਾ ਵਾ।
ਬਾਹਰੋਂ ਥੋੜਾ ਵੱਜੀ।
ਉਹ ਸੌਂਦੀ ਲੱਤ ਦੀ।
ਉਹ ਸੌ ਜਾਂਦਾ, ਇੱਕੋ ਹੀ ਲੈ ਜਾਂਦਾ। ਉਹ ਇਹਦੀ ਐ ਬੰਦ ਹੋ ਜਾਂਦੀ ਚੱਲਣੋਂ।
ਰਾਜੀ ਸ਼ਿਵੇ, ਮੇਰੀ ਗੱਲ ਸੁਣ, ਇਹਨੂੰ ਕਿਹਾ ਵਾ ਵੀ ਹਨਾ ਲੱਤ ਦੀ ਐਕਸਰਸਾਈਜ਼ ਕਰ ਤੇ ਉਹ ਕਰ- ਇਹਨੇ ਕਰਨੀ ਹੁਣ ਦੂਜੇ ਦਿਨ।
ਇਹਦਾ ਸੇ ਯੋਗਾ ਕਰਾਣੀ, ਯੋਗਾ ਕਰਾ ਸੇ।
ਮੈਂ ਤਾਂ ਕਰਾਉਣਾ, ਤੁਸੀਂ ਘਰੇ ਰਹਿੰਦੇ, ਤੁਸੀਂ ਕਰਾ ਦਿਆ ਕਰ।
ਅਸੀਂ ਕਰਾ।
ਮੈਂ ਨਾ ਸਾਡੇ ਕੋਲ ਚੁੱਕਿਆ ਜਾਂਦਾ ਏਡਾ ਯੋਗਾ ਦਾ ਹੁੰਦਾ ਸਾਡੇ ਕੋਲ। ਯੋਗਾ ਬਾਂਹ ਫੜ ਕੇ ਤੇ ਇਹ ਲੱਤ ਠਾ ਤਾਂ ਠਾ ਤਾਂ ਕਰੀ ਤੇ ਜਿੰਨੀ ਹੁੰਦੀ ਆ।
ਇੱਧਰ ਜੋਗਾ ਮੇਰੀ ਵੀ ਨਿਕਲਦਾ।
ਦੋਸਤੋ, ਪਾਪਾ ਨੇ ਵੀ ਖਾ ਲਈ ਰੋਟੀ ਤੇ ਬੀਬੀ ਨੂੰ ਕੀ ਸਾਢੇ ਗਿਆਰਾਂ ਵਜੇ ਲੱਗੇ, ਬੀਬੀ ਨੂੰ ਅਜੇ ਫਿਰ ਨਹੀਂ ਨੀਂਦ ਆਉਂਦੀ।
ਨੀਂਦ ਨਹੀਂ ਆਉਣੀ ਵੀਰੇ ਜੇ ਦੋ ਵਜੇ ਤਾਈਂ ਨੀਂਦ ਕਿੱਥੋਂ ਆਉਣੀ?
ਹੈਂ?
ਨੀਂਦ ਨਹੀਂ ਆਉਣੀ
ਕਿਉਂ?
ਦੋ ਵਜੇ ਤਾਈਂ, ਕਿਤੋਂ ਨੀਂਦ ਆਉਂਦੀ?
ਤੂੰ ਕਹਿੰਦਾ ਦੋਏ।
ਕਰਨਾ ਨੀ ਕੋਈ ਵੀ, ਦੋ ਵਜੇ ਨੀਂਦ ਆਉਂਦੀ ਨਹੀਂ ਅਜੇ ਤਾਈਂ ਤੇ।
ਲੈ ਮੈਂ ਬਣਾਵਾ, ਮੈਂ ਬਣਾਵਾ, ਬਣਾਵਾ, ਬਣਾਵਾ।
ਰੱਬ ਰੱਬ ਕਰ ਲੈਣਾ।
ਰੱਬ ਰੱਬ ਤੇ ਕਰੀਦਾ ਵਾ, ਰੱਬ ਰੱਬ ਕਰੀਏ, ਕਲਯੁੱਗ ਆਣ ਕੇ ਘੇਰਾ ਘੱਤ ਲੈਂਦਾ।
ਲੈ
ਬਣਾਉਣਾ ਵਾ।
ਲੈ, ਹਜੇ ਰੋਟੀ ਖਾਣੀ ਆ।
ਪਾਣੀ ਜਿੰਦਾ ਲੱਗਣਾ ਜਿੰਦਾ ਨਾ ਤੇ ਠੰਡ ਪੂਰੀ ਠੰਡ।
ਚੱਲ ਖਾ। ਤੁਸੀਂ ਤਾਂ ਐਂ ਜਿਵੇਂ ਬੱਲਾ ਸ਼ਿਮਲੇ ਚ ਸਿਆਲ ਬੜਾ ਚੜਿਆ ਐ, ਕੰਬਲ ਤੇ ਕੰਬਲ ਲਿਆ।
ਤੁਹਾਨੂੰ ਲੱਗ ਜਾਂਦੀ। ਨਹੀਂ ਲੱਗ ਲੱਗਣ ਪਾਪਾ ਨੇ ਸਾਰੀ
ਵੇ ਵੇ ਕੀ ਬਣਿਆ ਈ ਆ?
ਬੀਬੀ, ਕੱਲ ਤੇਰਾ ਮੰਮੀ ਦਾ ਕੰਪੀਟੀਸ਼ਨ ਕਰਾਉਣਾ।
ਉਹ ਕੀ ਹੁੰਦਾ ਵੇ?
ਓਹੋ, ਮਤਲਬ ਕਿ ਮੁਕਾਬਲਾ ਕਰਾਉਣਾ, ਮੁਕਾਬਲਾ।
ਚੈਲੰਜ।
ਮੁਕਾਬਲਾ ਆ ਕੇ ਸਿੱਧੀ ਗੱਲ ਆ ਕੇ ਤੂੰ ਫਿਰ ਕੀ ਆਖਣ ਡਿਆ?
ਮੁਕਾਬਲਾ ਕਰਾਉਣਾ ਹੀ।
ਅੱਛਾ, ਮੈਨੂੰ ਨਾ ਮੈਂ ਹੁਣ ਲੱਗੀ ਕਹਾਣੀ ਸੁਣਾਉਣ।
ਮੁਕਾਬਲਾ। ਨਹੀਂ, ਪਹਿਲਾਂ ਮੁਕਾਬਲਾ ਪੁੱਛ ਲਾ
ਨਾ
ਨਹੀਂ ਨਹੀਂ, ਸਵੇਰੇ ਕ- ਕਰ ਲਾਂਗੇ ਫਿਰ।
ਕਿਹੜਾ।
ਮੈਂ ਕਿਹੜੀ ਸੁਣਾਈ?
ਹੁਣ ਮੁਕਾਬਲਾ ਪਤਾ ਕਿਹੜਾ ਵਾ?
ਹਾਂ।
ਆਰ ਪਾਰ ਦੀ।
ਦੂਜੀ ਆਹ ਜਿਹੜੀ ਪੌੜੀ ਨਹੀਂ ਬਾਹਰ ਆ ਰਹੀ ਆਪਣੀ, ਦੋਵਾਂ ਨੇ ਵੇਖਣਾ ਕਿ ਪਹਿਲਾਂ ਕੌਣ ਚੜ੍ਹਦਾ।
ਹਾਂ ਹਾਂ। ਠੀਕ ਹੈ।
ਹਾਂ, ਪੌੜੀ ਤੇ ਚੜ੍ਹ ਜਾਏਗੀ ਨਾ?
ਚੜ ਜੂੰਗੀ ਮੈਂ, ਇਹ ਮੈਨੂੰ ਤਕੜੀਆਂ ਤੇ ਨਹੀਂ, ਮੈਂ ਚੜ ਜੂੰਗੀ।
ਮੰਮੀ ਆ ਕਹਿੰਦੀ ਤਕੜੀਆਂ ਨਹੀਂ ਮੈਂ।
ਆਹੋ, ਜਵਾਨ ਹੀ ਆ, ਹੋਰ ਜਵਾਨ ਕਿੱਥੇ ਦੇ ਹੁੰਦੇ ਆ?
ਆਹੋ, ਇਹ ਪਤਾ ਜੇ ਜਵਾਨ ਆ। ਇਹ ਜਵਾਨ।
ਹਾਂ, ਪਿਛਲੀਆਂ ਖੁਰਾਕਾਂ ਖਾਧੀਆਂ, ਤੁਹਾਡੇ ਵਾਂਗੂ ਨਹੀਂ ਆ।
ਰੋਟੀਆਂ ਦਾ ਕਰਨਾ।
ਆਹੋ, ਤੁਸੀਂ ਕੀ ਖਾਣ ਡਈਆਂ ਜੋ?
ਤੂੰ ਕੀ ਖਾਧਾ ਸੀ?
ਮੈਂ ਬੜਾ ਕੁ ਖਾਧਾ। ਮੇਰੇ ਪਿਓ ਦੇ ਘਰ ਤੇ ਵੀਹ ਵੀਹ ਮਈਆਂ ਸੀ।
ਤੂੰ ਖਾਧੇ ਕਾਂ ਕੂੰ। ਕਾਂ ਕੂੰ ਖਾਧੇ।
ਕਾਂ ਨਹੀਂ ਖਾਧੇ, ਦੁੱਧ ਪੀਤੇ ਆ।
ਵੀਰੇ ਦੋਸਤੋ, ਆਪਾਂ ਸੁਣਦੇ ਹਾਂ ਐਤਕੀ ਬੀਬੀ ਕੋ ਜਿਹੜੀਆਂ ਪਹਿਲਾਂ ਬਾਤਾਂ ਨਹੀਂ ਸੁਣਦੇ ਹੁੰਦੇ ਹਨਾ, ਬਾਤਾਂ ਜਿਹੜੀਆਂ ਕਹਾਣੀਆਂ ਹੁੰਦੀਆਂ ਸੀ, ਉਹ ਸੁਣਦੇ ਆ ਐਤਕੀ।
ਉਹ ਗੱਲ ਆਰ ਪਾਰ ਦੀ ਸੁਣਾ।
ਤੁਹਾਨੂੰ ਆਹ ਵਲੋਗ ਸਾਰਾ ਦੱਸੂਗਾ ਕੀ ਕੀ ਹੈ ਨਾ। ਚੱਲ ਬੀਬੀ, ਕੋਈ ਬਾਤ ਸੁਣਾ
ਬਾਤ
ਆਰ ਪਾਰ,
ਕੋਈ।
ਸੁਣਾਉਣੀ, ਪਿਛਲੀ ਕਹਾਣੀ ਤੇ ਸੁਣਾਉਣੀ, ਵੇਖੀ ਸੁਣੋਗੇ ਤੇ ਗੱਲਾਂ ਤੁਹਾਡੇ ਕੰਨ ਖੁੱਲ ਜਾਣਗੇ।
ਆਰ ਪਾਰ।
ਕੀ ਮਾਰਿਆ ਈ
ਪਾਪੇ ਪਾਪੇ ਦਾ
ਤੈਨੂੰ? ਇੱਕ ਨਾ
ਇੱਕ ਕੀ?
ਪਾਪੇ ਨੂੰ ਸੱਦ ਲਾ।
ਰਹਿਣ ਦੇ ਉਹਨੂੰ।
ਪਾਪੇ ਨੇ ਵਿੱਚੋਂ ਤੈਨੂੰ ਦੱਸਣਾ ਹੀ ਵੀ ਇੱਥੇ ਏਦਾਂ ਵਾ ਤੇ ਇੱਥੇ ਏਦਾਂ।
ਮੈਨੂੰ ਜਾਚ ਆ, ਮੈਨੂੰ ਪਤਾ ਮੈਨੂੰ।
ਭੁੱਲ ਜਾਣਾ ਹੀ ਤੂੰ।
ਐਵੇਂ ਭੁੱਲ ਜੂਗੀ, ਦੱਸ।
ਚੱਲ ਬੀਬੀ ਸੁਣਾ।
ਉਹਨੂੰ ਨਹੀਂ ਆਉਂਦੀ ਸਗੋਂ ਇਹ ਇਹ ਮੈਨੂੰ ਆਉਂਦੀ।
ਆਪਣਾ
ਇੱਕ ਤਾਂ ਤਿੰਨ ਪੁੱਤ ਭਰਾ ਸੀ,
ਹਾਂ।
ਤਿੰਨ ਭਰਾ ਸੀ ਵਿਚਾਰੇ, ਤੇ ਦੋ ਵਿਆਹੇ ਤੇ ਇੱਕ ਤੇ ਵਿਚਾਰਾ ਵਿਆਹੁਣ ਵਾਲਾ ਸੀ।
ਅੱਛਾ।
ਉਹ ਵਿਚਾਰਾ ਨਾਂ ਨਹੀਂ ਆਉਂਦਾ। ਜਿਹੜੇ ਵਿਆਹੇ ਉਹਨਾਂ ਸੁੱਤੇ ਉਹਨਾਂ ਦੇ, ਜਿਹੜਾ ਕੁਆਰਾ ਸੀ ਜਿਹੜਾ ਵਿਚਾਰਾ, ਉਹਨੇ ਤਿੰਨ ਤਿੰਨ ਵਜੇ ਉੱਠ ਕੇ ਤੇ ਘਾਲ ਵਾਹ ਕੇ ਵਿਚਾਰੇ ਨੇ ਪੈਲੀਆਂ 'ਚ ਕੁ- ਜੋ ਕਿ ਆਪਣੇ ਆਪਣੇ ਬੋਲ ਤੇ ਜੋ ਕੇ ਤੇ ਜਾਣਾ ਵਿਚਾਰੇ ਹਲ ਵਾਹੁਣ ਚੱਲ ਜਾਣਾ।
ਅੱਛਾ।
ਉਹਨੇ ਕਦੀ ਪੱਠੇ ਪਾ, ਕਦੀ ਪੱਠੇ ਵੱਢ, ਕਦੀ ਆਹ ਕਰ, ਕਦੀ ਆਹ ਕਰ, ਸਾਰੀ ਦਿਹਾੜੀ ਵਿਚਾਰੇ ਕੰਮ ਕਰਦੇ ਤੇ ਉਹਨਾਂ ਨੇ ਮੌਜਾਂ ਲੈਣੀਆਂ।
ਮੇ
ਗਾਇਸ, ਆਪਣੇ ਮੰਜੇ ਤੇ ਆਓ, ਮੈਂ ਆਪਣੇ।
ਮੇਰੇ ਦਾ ਛੜਾ ਨਾ।
ਛੜਾ ਕੇ।
ਮੇਰੇ ਵਰਗਾ।
ਆ ਕਹਿੰਦੇ ਇਹਦੇ ਵਰਗਾ ਸ਼ਰਾ ਵੇ।
ਆਹੋ ਆਹੋ, ਇਹਦੇ ਵਰਗਾ ਛੜਾ। ਇਹ ਮੱਝਾਂ ਮੱਝਾਂ ਵਾ।
ਤੇ ਅਸੀਂ ਕਿਹਦੇ ਆ ਫਿਰ?
ਹੈਂ?
ਅਸੀਂ ਕਿਹਦੇ ਆ?
ਨਹੀਂ, ਤੂੰ ਵੀ ਇਹਨਾਂ ਦੇ ਦੇ ਹੀ ਆ। ਇਹ ਛੜਾ ਪਹਿਲਾਂ, ਹੁਣ ਥੋੜਾ ਛੜਾ ਵਾ।
ਅੱਛਾ।
ਉਹਦੇ ਵਿਆਹ ਵਾ। ਉਹ ਮੁੜ ਕੇ ਕੀ ਕੀਤਾ ਵੀ ਉਹ
ਕਾਲੇ ਭਾਜੀ ਵਰਗਾ ਛੜਾ ਵੇ।
ਉਹ ਛੜਾ ਹੀ ਉਹ ਕੀ ਕੀਤਾ ਮੁੜ ਕੇ, ਉਹ ਕੀ ਕੀਤਾ ਵੀ ਉਹ ਜਿਹੜਾ
ਅੱਛਾ।
ਖੰਘ ਆਉਂਦੀ ਆ।
ਇਹਦਾ ਲਾਗੇ ਇੱਕ ਹੋਰ ਹਲ ਵਾਹੁਣ ਡਿਆ।
ਹਾਂ ਹਾਂ।
ਉਹ ਆਂਦਾ ਵੀ ਭਰਾਵਾ, ਤੂੰ ਕਿ ਮਰਨ ਡਿਆ ਵਾ ਤੇ ਤੂੰ ਜੋ ਨਾ ਕੋਈ ਤੇਰਾ ਰੰਨ, ਨਾ ਕੋਈ ਕੰਨ, ਨਾ ਤੇਰਾ ਕੋਈ ਧੀ, ਨਾ ਕੋਈ ਪੁੱਤ ਨੀ, ਤੂੰ ਕਿਹਦੇ ਵਾਸਤੇ ਮਰਨ ਡਿਆ?
ਹਾਂ। ਹਾਂ ਹਾਂ।
ਤੇ ਤੂੰ ਐਸ਼ ਲੈਣ ਤੇ ਤੂੰ ਸਾ- ਉੱਠ ਕੇ ਸਾਰੀ ਦਿਹਾੜੀ ਤੂੰ ਕੰਮ ਕਰਦਾ ਰਹਿਣਾ ਤੇ
ਅੱਛਾ।
ਦੂਜੇ ਪਾਣੀ ਲੈ।
ਤੂੰ ਕਾਹਦੇ ਬਦਲੇ ਡਿਆ ਵਾ?
ਹਾਂ।
ਆਂਦਾ ਵੀ ਹਾਂ, ਇਹ ਤੇ ਗੱਲ ਤੇਰੀ ਸੱਚੀ ਆ।
ਅੱਛਾ।
ਆਂਦਾ ਵਧੀਆ ਸਕੀਮ ਦਿੱਤੀ, ਵਧੀਆ ਅਕਲ ਦੇ ਦਿੱਤੀ।
ਦੋਸਤੋ, ਆਹ ਬਾਤਾਂ ਚੱਲਦੀਆਂ ਹੁੰਦੀਆਂ ਸੀ ਪਹਿਲਾਂ। ਹਾਂ।
ਆਂਦਾ ਹਾਂ ਹਾਂ, ਠੀਕ ਆ। ਉਹਨੇ ਕੀਤਾ, ਦੂਜਾ ਦਿਨ ਹੋਇਆ ਤੇ ਉਹ ਉਹ ਸੁੱਤਾ, ਉੱਠ ਕੇ ਆਵਾਜ਼ਾਂ ਮਾਰੇ ਵੀ ਅੱਜ ਕੀ ਗੱਲ, ਉੱਠਿਆ ਕਿਉਂ ਨਹੀਂ, ਕੀ ਹੋਇਆ ਵਾ?
ਹਾਂ।
ਆਂਦਾ ਕਿਉਂ, ਮੈਂ ਕਿਉਂ ਉੱਠਾਂ?
ਹਾਂ।
ਮੈਂ ਕਿਹੜਾ ਵਿਆਹਿਆ ਵਾ? ਤੁਸੀਂ ਵਿਆਹੇ ਜੋ, ਤੁਸੀਂ ਉੱਠੋ ਨਾ ਉੱਠੋ, ਮੈਂ ਕਿਉਂ ਉੱਠਾਂ?
ਆਹੋ।
ਉਹ ਆਂਦੇ ਤੂੰ ਵੀ ਵਿਆਹਿਆ ਵਾ।
ਅੱਛਾ।
ਆਂਦੇ ਕਿੱਥੇ?
ਉਹ ਆਂਹਦੇ ਫਲਾਣੇ ਫਲਾਣਾ ਪਿੰਡ ਹੀ, ਉੱਥੇ ਜਾ ਕੇ ਤੇਰਾ ਵਿਆਹ ਹੋਇਆ, ਤੇ ਜਾ ਜਾ ਕੇ ਤੇ ਆਪਣੀ ਬੁੱਢੀ ਲੈ ਆ।
ਅੱਛਾ।
ਉਹਨੇ ਫੜੀ ਘੋੜੀ ਤੇ ਵਿਚਾਰਾ ਤੁਰ ਪਿਆ।
ਮੈਂ ਸੁਣੀ ਆ ਬਾਤ।
ਤੁਰ ਪਿਆ ਤੇ ਜਾ ਕੇ ਤੁਰਿਆ ਜਾਂਦਾ, ਤੁਰਿਆ ਜਾਂਦਾ ਤੇ ਗਾੜੀ ਵੇਖਿਆ ਕਿ ਇਹਦੇ ਪੁੱਤ ਇੱਕ ਨਾ
ਲੱਗੇ ਇਹਦਾ ਵੇਖੇ। ਮੈਂ ਸੁਣੀ ਆ ਬਾਤ।
ਆਹ ਤੂੰ ਸੁਣੀ, ਕੋਈ ਗੱਲ ਨੀ ਸੁਣੀ ਤੇ ਫੇਰ ਸੁਣ ਲਾ।
ਮੈਂ ਇੱਕ ਬੋਰੀ ਵੀ ਸੁਣੀ ਜਾਣੀ।
ਹੁਣ ਸੁਣ ਦੇ।
ਤੂੰ ਚਿਰਾਂ ਦੀ ਸੁਣੀ, ਸੁਣ ਲਾ।
ਨਿਊ ਸੁਣਾ।
ਹੈਂ?
ਨਵੀਂ।
ਨਹੀਂ ਸੁਣਦੇ ਨੂੰ।
ਸੁਣ ਦੇ।
ਮੈਂ ਨਵੀਂ ਸੁਣਨੀ।
ਕਿੰਨੇ ਵੀ ਸੁਣਨੀ, ਬਹਿ ਮਾਰਨਾ।
ਨਵੀਂ ਸੁਣਾ।
ਨਵੀਂ ਸਾਈ ਨਵੀਂ ਆ ਇਹ ਵੀ।
ਐਵੇਂ ਨਵੀਂ ਆ, ਸੁਣੀ ਮੈਂ।
ਬੜਾ ਨਵੀਂ ਆ।
ਮਾਰਾ ਮੈਨੂੰ ਸੁਣਦੇ।
ਸੁਣੀ ਮੈਂ।
ਸੁਣ ਲੈਣ ਦੇ
ਸੁਣੀ ਮੈਂ।
ਉਹ ਪਾਪਾ ਨੂੰ ਸੁਣ ਨਹੀਂ ਦੇਣ ਡੇ।
ਤੈਨੂੰ ਜਾਚ। ਆਹੋ, ਉਹ ਮੁੜ ਕੇ ਕੀ ਕੀਤਾ ਵੀ ਮੇਰੀ ਬਾਤ ਚੇਤਾ ਹੀ ਭੁਲਾ ਦਿੰਦੀ ਤੇ ਕੀ ਕਰਾਂ। ਗਾੜੀ ਵੇਖਿਆ ਕਿ ਇਹਦੇ ਇੱਕ ਪਿੰਡ ਆ ਗਿਆ।
ਹਾਂ।
ਪਹਿਲਾ ਹੀ ਪਿੰਡ ਆਇਆ ਉਹਨੂੰ।
ਅੱਛਾ।
ਆਇਆ ਤੇ ਕੁੜੀਆਂ ਪੀਂਘ ਝੂਟਣ ਡਈਆਂ, ਪੀਂਘ ਝੂਟਣ ਡਈਆਂ ਤੇ ਉਹ ਜਾ ਕੇ ਖਲੋ ਗਿਆ।
ਹਾਂ।
ਆਂਦਾ ਵੀ ਨਾ ਤੇ ਮੈਨੂੰ ਪਤਾ ਵੀ ਕਿਹਦੇ ਘਰ ਜਾਣਾ, ਨਾ ਮੈਨੂੰ ਪਤਾ ਕਿੱਥੇ ਵਿਆਹਿਆ ਤੇ ਨਾ ਮੈਨੂੰ ਪਤਾ ਵੀ ਮੈਂ ਕਿਹਦੇ ਘਰ ਜਾਵਾਂ। ਉਹ ਸੋਚਾਂ 'ਚ ਪਿਆ ਤੇ ਖਲੋ ਗਿਆ ਵਿਚਾਰਾ।
ਅੱਛਾ।
ਜਿਉਂ ਖਲੋਤਾ, ਜਿਉਂ ਖਲੋਤਾ, ਕੁੜੀਆਂ ਵੇਂਹਦੀਆਂ ਰਹੀਆਂ ਵੀ ਕੌਣ ਹੈ ਜਿਹੜਾ ਖਲੋਤਾ ਵਾ, ਫਿਰ ਪੁੱਛੀਏ ਸਹੀ।
ਹਾਂ। ਹਾਂ।
ਦੋ ਤਿੰਨ ਕੁੜੀਆਂ ਆਈਆਂ, ਆਂਦੀਆਂ ਪੁੱਛ ਕੇ ਆਉਂਦੇ ਆ ਕੀ ਗੱਲ। ਉਦੋਂ ਕੁੜੀਆਂ, ਉਦੋਂ ਕੋਈ ਡਰ ਨਹੀਂ, ਕੁੜੀਆਂ ਆ ਕੇ ਨੇ ਜਵਾਨਾਂ ਪੁੱਤਰ ਮੁੰਡਿਆਂ ਵਾਂਗੂ ਰਹਿੰਦੀਆਂ ਸੀ, ਕੋਈ ਡਰ ਨਹੀਂ।
ਅੱਛਾ।
ਉਹ ਮੁੜ ਕੇ ਆਈਆਂ ਪੁੱਛਣ, ਆਂਦੀਆਂ ਵੀ ਵੀ ਵੀਰ ਕੀ ਗੱਲ ਹੈ, ਤੂੰ ਕਿ ਖਲੋਤਾ ਵਾ?
ਹੂੰ।
ਆਂਦਾ ਵੀ ਭੈਣਾ ਮੈਂ ਖਲੋਣਾ ਕੀ ਹੈ, ਵੀ ਮੈਂ ਤੇ ਫੌਜ 'ਚ ਭਰਤੀ ਹਾਂ ਤੇ ਹੁਣ ਮੈਨੂੰ ਛੁੱਟੀ ਮਿਲੀ ਹੈ ਤੇ ਮੈਂ ਇੱਥੇ ਵਿਆਹਿਆ ਵਾਂ, ਤੇ ਹੁਣ ਮੈਨੂੰ ਪਤਾ ਨਹੀਂ ਲੱਗਣ ਡਿਆ ਵੀ ਕੀ ਇਹਦਾ ਹੀ ਮੈਨੂੰ ਘਰ ਤੇ ਬੜੇ ਚਿਰ ਪਿੱਛੇ ਮੈਨੂੰ ਛੁੱਟੀ ਮਿਲੀ ਹੈ, ਜਾਂ ਵਿਆਹ ਕਰਾ ਕੇ ਗਿਆ ਤੇ ਮੁੜ ਕੇ ਮੈਂ ਮੁੜਿਆ ਹੀ ਛੇਤੀ।
ਹਾਂ। ਅੱਛਾ। ਅੱਛਾ।
ਹੁਣ ਮੇਰੀ ਹੁਣ ਛੁੱਟੀ ਮਿਲੀ ਤੇ ਹੁਣ ਮੈਂ ਆਇਆ ਵਾਂ ਤੇ ਮੈਨੂੰ ਘਰ ਦਾ ਹੀ ਚੇਤਾ ਭੁੱਲ ਗਿਆ।
ਅੱਛਾ।
ਉਹ ਆਂਦੀ ਹਾਂ, ਉਹਨਾਂ ਚੇਤਾ ਕੀਤਾ, ਕਰਦੀਆਂ ਰਹੀਆਂ, ਕਰਦੀਆਂ ਰਹੀਆਂ, ਅਰੇ ਹਾਂ ਨੀ ਫਲਾਨੀ ਗੁੱਡੋ ਹੋਈ।
ਦੋਸਤੋ, ਬੀਬੀ ਨੇ ਬਹੁਤ ਹੀ ਵਧੀਆ ਤੇ ਬਹੁਤ ਹੀ ਪਿਆਰੀ ਕਹਾਣੀ ਸੁਣਾਈ ਆਰ ਪਾਰ ਦੀ। ਤੇ ਪਹਿਲਾਂ ਦਾਦੀਆਂ ਸੁਣਾਉਂਦੀਆਂ ਹੁੰਦੀਆਂ ਸੀ ਬਾਤਾਂ ਬਾਤਾਂ ਸੁਣਾਉਂਦੀ ਹੁੰਦੀ ਸੀ ਹੈ ਨਾ ਬੀਬੀ?
ਹਾਂ, ਸੁਣਾਈ ਦੇ ਪੁੱਤ, ਕੋਈ ਸੁਣਦਾ ਹੀ ਨਹੀਂ।
ਇਧਰਲੇ ਪਾਸੇ ਹੋ ਹੁਣ।
ਫੋਨਾਂ ਨੇ ਮੱਤ ਮਾਰ ਦਿੱਤੀ ਲੋਕਾਂ ਦੀ, ਦੁਨੀਆ ਭੁੱਲ ਹੀ ਗਈ ਵੀ ਪ੍ਰਾਹੁਣਾ ਆ ਜਾਵੇ ਆਪਣੇ ਫੋਨ 'ਚ ਵੜੇ ਤੇ ਪ੍ਰਾਹੁਣਾ ਬਹਿ ਬੂ ਕੇ ਵਿਚਾਰਾ ਚੱਲ ਜਾਂਦਾ। ਉਹ ਵੀ ਆਂਦਾ ਵੀ ਭਰਾਵਾ, ਉਹ ਆਪਣਾ ਹੀ ਫੋਨ ਫੜ ਲੈਂਦਾ ਵਾ ਵੀ ਜਦ ਜੇ ਲੱਗਾ ਤੇ ਮੈਂ ਫੋਨ 'ਚ ਹੀ ਵੜ ਜਾਂਦਾ, ਕੋਈ ਗੱਲ ਨੀ, ਘੜੀ ਬਹਿ ਜੂ ਬੂ ਕੇ ਚੱਲ ਜਾਂਗੇ।
ਹਾਂ। ਆਹੋ।
ਉਹ ਵੀ ਆਪਣਾ ਫੋਨ ਵੇਖ ਕੇ ਚੱਲ ਜਾਂਦਾ ਤੇ ਦੂਜੇ ਵੀ ਆਪਣੇ ਫੋਨ 'ਚ, ਨਾ ਕੋਈ ਖੈਰ, ਨਾ ਕੋਈ ਸੁੱਖ, ਨਾ ਕੋਈ ਪਤਾ ਨਾ ਸੁਰ ਵੀ ਕਿੱਧਰ ਆਇਆ, ਕੀ ਕੀਤਾ, ਕੀ ਨਹੀਂ ਕੀਤਾ। ਚੱਲ ਉਹ ਵੀ ਚੱਲ ਚਾਹ ਪਾਣੀ ਪੀ ਕੇ ਚੱਲ ਚੱਲ ਜਾਂਦਾ। ਮੁੜ ਕੇ ਪੁੱਛਦੇ ਵੀ ਕਿੱਧਰ ਆਇਆ, ਘਰ ਜਾ ਕੇ ਪੁੱਛਦੇ ਕਿੱਧਰ ਆਇਆ। ਹਾਂ, ਉਹਨਾਂ ਭਰਾਵਾ ਜਿੱਦਾਂ ਤੂੰ ਫੋਨ ਵੇਖਣਾ ਤਾਂ ਫੋਨ ਵੇਖ ਕੇ ਮੈਂ ਵੀ ਚੱਲ ਗਿਆ, ਆਉਣਾ ਕਿੱਧਰ ਹੀ। ਉਹ ਵੀ ਵਿਚਾਰਾ ਘਰ ਨੂੰ ਚੱਲ ਜਾਂਦਾ। ਫੋਨਾਂ ਨੇ ਤਾਂ ਮੱਤ ਮਾਰੀ, ਕੋਈ ਕਹਾਣੀ ਸੁਣਦਾ ਹੀ ਹੁਣ। ਹੁਣ ਨੀ ਕੋਈ ਬਾਤ ਸੁਣਦਾ, ਬਾਤਾਂ ਗਈਆਂ, ਸਭ ਪਿਛਲਾ ਜ਼ਮਾਨਾ ਚੱਲ ਗਿਆ, ਰਹਿ ਗਿਆ ਨਵਾਂ ਜ਼ਮਾਨਾ।
ਹੂੰ।
ਨਾ ਨਾ ਅਕਲ ਤੇ ਨਾ ਕਿ ਬੁੱਧ, ਸੁਰਤ ਕਾਇਮ ਨਹੀਂ, ਬੁੱਧਾਂ ਭੁੱਲ ਗਈਆਂ ਇਹਨਾਂ ਨੂੰ, ਕੋਈ ਵਾਹ ਨਹੀਂ ਜਾਂਦੇ।
ਹੂੰ। ਚਲੋ ਦੋਸਤੋ, ਇਹ ਵਲੋਗ ਦਾ ਇੱਥੇ ਵੀਡੀਓ the and ਕਰਦੇ ਆ। ਬੀਬੀ, ਸਾਰਿਆਂ ਨੂੰ ਬੁਲਾ ਦੇ ਸਤਿ ਸ਼੍ਰੀ ਅਕਾਲ।
ਵੀਰੋ ਤੇ ਭਰਾਵੋ, ਧੰਨਵਾਦ ਤੁਹਾਡੇ ਤੇ ਸਤਿ ਸ੍ਰੀ ਅਕਾਲ।